ਇੱਕ ਚਪੇੜ ਦੇ ਵਿੱਚ ਪੰਜਾਬੀ ਨੇ ਸੁਲਾਤਾ ਅਮਰੀਕਾ ਦਾ ਖਿਡਾਰੀ। ਜੁਝਾਰ ਸਿੰਘ ਟਾਈਗਰ ਤੋਂ ਬਾਅਦ ਜਸਕਰਨ ਨੇ ਜਿੱਤਿਆ ਸਲੈਪ ਚੈਂਪੀਅਨਸ਼ਿਪ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਦਰਅਸਲ ਜੁਝਾਰ ਸਿੰਘ ਜਿਹੜਾ ਬਹੁਤ ਚਰਚਾ ਦੇ ਵਿੱਚ ਰਿਹਾ ਸੀ, ਜਿਸ ਨੇ ਇੱਕ ਚਪੇੜ ਦੇ ਨਾਲ ਇੱਕ ਵਿਦੇਸ਼ੀ ਖਿਡਾਰੀ ਨੂੰ ਠੰਡਾ ਕਰ ਦਿੱਤਾ ਸੀ, ਹੁਣ ਕੁਝ ਇਸੇ ਤਰ੍ਹਾਂ ਜਸਕਰਨ ਸਿੰਘ ਨੇ ਵੀ ਅਬੂ ਧਾਬੀ ਦੇ ਵਿੱਚ ਇੱਕ ਅਮਰੀਕੀ ਖਿਡਾਰੀ ਨੂੰ ਇੱਕੋ ਥੱਪੜ ਦੇ ਵਿੱਚ ਸੁਲਾ ਦਿੱਤਾ, ਯਾਨੀ ਕਿ ਇੱਕੋ ਥੱਪੜ ਦੇ ਵਿੱਚ ਉਸ ਨੂੰ ਨੌਕਆਊਟ ਕਰ ਦਿੱਤਾ। ਜੀ ਹਾਂ, ਖਾਲਸਾ ਕਾਲਜ ਜਲੰਧਰ ਦੇ ਮੁੱਕੇਬਾਜ਼ੀ ਕੋਚ ਜਸਕਰਨ ਸਿੰਘ ਨੇ ਅਬੂ ਧਾਬੀ ਦੇ ਵਿੱਚ ਜਿਹੜਾ MMA power slap championship ਜਿੱਤੀ ਹੈ। ਜਸਕਰਨ ਨੇ ਦੂਜੇ ਦੌਰ ਵਿੱਚ ਇੱਕ ਅਮਰੀਕੀ ਖਿਡਾਰੀ ਨੂੰ ਇੱਕ ਹੀ ਚਪੇੜ ਦੇ ਵਿੱਚ ਬਾਹਰ ਕਰ ਦਿੱਤਾ। ਖਾਲਸਾ ਕਾਲਜ ਜਲੰਧਰ ਦੇ ਮੁੱਕੇਬਾਜ਼ੀ ਕੋਚ ਜਸਕਰਨ ਸਿੰਘ ਨੇ ਅਬੂ ਧਾਬੀ ਦੇ ਵਿੱਚ MMA power slap championship ਜਿੱਤ ਲਈ ਹੈ। ਜਸਕਰਨ ਨੇ ਦੂਜੇ ਦੌਰ ਦੇ ਵਿੱਚ ਇੱਕ ਅਮਰੀਕੀ ਖਿਡਾਰੀ ਨੂੰ ਇੱਕ ਹੀ ਥੱਪੜ ਦੇ ਨਾਲ ਬਾਹਰ ਕਰ ਦਿੱਤਾ। ਜਸਕਰਨ ਸਿੰਘ ਦਾ ਥੱਪੜ ਇੰਨਾ ਜ਼ਬਰਦਸਤ ਸੀ ਕਿ ਅਮਰੀਕੀ ਖਿਡਾਰੀ ਜ਼ਮੀਨ ਤੇ ਡਿੱਗ ਪਿਆ। ਇਸ ਨੌਕਆਊਟ ਨੇ ਤੀਜੇ ਦੌਰ ਨੂੰ ਰੋਕ ਦਿੱਤਾ। ਮੋਗਾ ਦੇ ਪਿੰਡ ਸੇਦੋਕੇ ਦੇ ਜੰਪਲ ਜਸਕਰਨ ਸਿੰਘ ਪੇਸ਼ੇ ਤੋਂ ਇੱਕ ਵੈਟਰਨਰੀ ਡਾਕਟਰ ਨੇ। ਇੱਥੇ ਦੱਸ ਦਈਏ ਕਿ ਜਸਕਰਨ ਸਿੰਘ ਤੋਂ ਪਹਿਲਾਂ ਰੋਪੜ ਦੇ ਜੁਝਾਰ ਸਿੰਘ ਨੇ ਅਬੂ ਧਾਬੀ ਦੇ ਵਿੱਚ ਰੂਸੀ ਹੈਵੀਵੇਟ ਅਨਾਤੋਲੀ ਨੂੰ ਹਰਾ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਸੀ। ਮੋਗਾ ਦੇ ਜਸਕਰਨ ਸਿੰਘ ਇਹ ਚੈਂਪੀਅਨਸ਼ਿਪ ਜਿੱਤਣ ਵਾਲੇ ਦੂਜੇ ਪੰਜਾਬੀ ਬਣ ਗਏ ਨੇ। ਜਸਕਰਨ ਸਿੰਘ ਜਦੋਂ ਚੈਂਪੀਅਨਸ਼ਿਪ ਜਿੱਤਣ ਤੋਂ ਬਾਅਦ ਪਹਿਲੀ ਵਾਰ ਆਪਣੇ ਪਿੰਡ ਸੈਦੋਕੇ ਪੁੱਜੇ ਤਾਂ ਲੋਕਾਂ ਨੇ ਉਹਨਾਂ ਦਾ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ। ਉਹਨਾਂ ਦੇ ਪਿਤਾ ਮਿੱਠੂ ਸਿੰਘ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ। ਉਹਨਾਂ ਦੇ ਪੁੱਤਰ ਨੇ ਆਪਣੇ ਪਿੰਡ, ਪੰਜਾਬ ਅਤੇ ਭਾਰਤ ਦਾ ਨਾਮ ਰੌਸ਼ਨ ਕੀਤਾ। ਜਸਕਰਨ ਸਿੰਘ ਨੇ ਦੱਸਿਆ ਕਿ ਉਹ ਇੱਕ ਸਰਕਾਰੀ ਡਾਕਟਰ ਨੇ, ਪਰ ਉਹ ਖੇਡਾਂ ਵਿੱਚ ਵੀ ਸਮਾਂ ਕੱਢਦੇ ਨੇ। ਉਹ 13 ਸਾਲਾਂ ਤੋਂ ਮੁੱਕੇਬਾਜ਼ੀ ਕਰ ਰਹੇ ਨੇ। ਖਾਲਸਾ ਕਾਲਜ ਜਲੰਧਰ ਵਿੱਚ ਬੱਚਿਆਂ ਨੂੰ ਸਿਖਲਾਈ ਦਿੰਦੇ ਨੇ। ਮੁੱਕੇਬਾਜ਼ੀ ਦੇ ਨਾਲ-ਨਾਲ ਉਹਨਾਂ ਨੇ ਹੁਣ ਪਾਵਰ ਸਲੈਪ ਮੁਕਾਬਲੇ ਵਿੱਚ ਵੀ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਹੈ। ਜਸਕਰਨ ਨੇ ਦੱਸਿਆ ਕਿ ਉਹਨਾਂ ਨੇ ਫਾਈਨਲ ਵਿੱਚ ਪਹੁੰਚਣ ਤੋਂ ਪਹਿਲਾਂ 30 ਪ੍ਰਤੀਯੋਗੀਆਂ ਨੂੰ ਹਰਾਇਆ ਸੀ। ਫਾਈਨਲ ਮੁਕਾਬਲਾ ਇੱਕ ਅਮਰੀਕੀ ਖਿਡਾਰੀ ਦੇ ਖਿਲਾਫ ਸੀ। ਉਹਨਾਂ ਦੇ 9 ਸਾਲਾਂ ਦੇ ਮੁੱਕੇਬਾਜ਼ੀ ਦੇ ਤਜਰਬੇ ਅਤੇ 13 ਕੌਮਾਂਤਰੀ ਟੂਰਨਾਮੈਂਟਾਂ ਵਿੱਚ ਭਾਰਤ ਦੀ ਪ੍ਰਤੀਨਿਧਤਾ ਕਰਨ ਨਾਲ ਉਹਨਾਂ ਨੂੰ ਇਸ ਚੁਣੌਤੀਪੂਰਨ ਖੇਡ ਵਿੱਚ ਫਾਇਦਾ ਹੋਇਆ। ਜਸਕਰਨ ਸਿੰਘ ਨੇ ਕਿਹਾ ਕਿ ਉਹਨਾਂ ਨੇ ਸਿਰਫ ਇੱਕ ਸਾਲ ਪਹਿਲਾਂ ਪਾਵਰ ਸਲੈਪ ਦੀ ਸਿਖਲਾਈ ਲੈਣੀ ਸ਼ੁਰੂ ਕੀਤੀ ਸੀ। ਉਹਨਾਂ ਦੀ ਸਖਤ ਮਿਹਨਤ, ਤੰਦਰੁਸਤੀ ਅਤੇ ਤਕਨੀਕ ਉਹਨਾਂ ਨੂੰ ਜਿੱਤ ਵੱਲ ਲੈ ਗਈ। ਆਪਣੀ ਜਿੱਤ ਤੋਂ ਬਾਅਦ ਜਸਕਰਨ ਨੇ ਕਿਹਾ ਕਿ ਸਿਰਫ ਸ਼ੁਰੂਆਤ ਹੈ ਅਤੇ ਉਹ ਕੌਮਾਂਤਰੀ ਪੱਧਰ ਤੇ ਦੇਸ਼ ਲਈ ਹੋਰ ਪ੍ਰਾਪਤੀਆਂ ਕਰਨਾ ਚਾਹੁੰਦੇ ਨੇ। ਪਾਵਰ ਸਲੈਪ ਮੁਕਾਬਲੇ ਵਿੱਚ ਜਸਕਰਨ ਸਿੰਘ ਦੀ ਜਿੱਤ ਤੇ ਮੋਗਾ ਦੇ ਨਿਹਾਲ ਸਿੰਘ ਵਾਲਾ ਹਲਕੇ ਤੋਂ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਨੇ ਕਿਹਾ ਸੀ ਕਿ ਜਸਕਰਨ ਸਿੰਘ ਦੀ ਸਫਲਤਾ ਨੇ ਹੋਰ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਹੈ। ਉਹਨਾਂ ਐਲਾਨ ਕੀਤਾ ਕਿ ਪਿੰਡ ਸੈਦੋਕੇ ਦੇ ਗਰਾਊਂਡ, ਜਿੱਥੋਂ ਜਸਕਰਨ ਨੇ ਆਪਣਾ ਕਰੀਅਰ ਸ਼ੁਰੂ ਕੀਤਾ, ਉਹਨਾਂ ਨੂੰ 59 ਲੱਖ ਰੁਪਏ ਦੀ ਲਾਗਤ ਨਾਲ ਇੱਕ ਸਟੇਡੀਅਮ ਵਿੱਚ ਬਦਲ ਦਿੱਤਾ ਜਾਵੇਗਾ। ਜਸਕਰਨ ਸਿੰਘ ਨੇ ਕਿਹਾ ਕਿ ਉਹਨਾਂ ਨੇ ਦਿੱਲੀ ਤੋਂ ਪੰਕਜ ਖੰਨਾ ਦੀ ਅਗਵਾਈ ਹੇਠ ਇਹ ਮੁਕਾਬਲੇ ਵਿੱਚ ਹਿੱਸਾ ਲਿਆ ਸੀ। ਉਹਨਾਂ ਦੇ ਕੋਚ ਕੁਲਦੀਪ ਸਿੰਘ ਹਨ, ਜੋ ਰੇਲਵੇ ਵਿੱਚ ਕੰਮ ਕਰਦੇ ਨੇ। ਦਰਅਸਲ ਜੁਝਾਰ ਸਿੰਘ, ਜਿਹੜਾ ਬਹੁਤ ਚਰਚਾ ਦੇ ਵਿੱਚ ਰਿਹਾ ਸੀ, ਜਿਸ ਨੇ ਇੱਕ ਚਪੇੜ ਦੇ ਨਾਲ ਇੱਕ ਵਿਦੇਸ਼ੀ ਖਿਡਾਰੀ ਨੂੰ ਠੰਡਾ ਕਰ ਦਿੱਤਾ ਸੀ, ਹੁਣ ਕੁਝ ਇਸੇ ਤਰ੍ਹਾਂ ਜਸਕਰਨ ਸਿੰਘ ਨੇ ਵੀ ਅਬੂ ਧਾਬੀ ਦੇ ਵਿੱਚ ਇੱਕ ਅਮਰੀਕੀ ਖਿਡਾਰੀ ਨੂੰ ਇੱਕੋ ਥੱਪੜ ਦੇ ਵਿੱਚ ਸੁਲਾ ਦਿੱਤਾ, ਯਾਨੀ ਕਿ ਇੱਕੋ ਥੱਪੜ ਦੇ ਵਿੱਚ ਉਸ ਨੂੰ ਨੌਕਆਊਟ ਕਰ ਦਿੱਤਾ। ਜੀ ਹਾਂ, ਖਾਲਸਾ ਕਾਲਜ ਜਲੰਧਰ ਦੇ ਮੁੱਕੇਬਾਜ਼ੀ ਕੋਚ ਜਸਕਰਨ ਸਿੰਘ ਨੇ ਅਬੂ ਧਾਬੀ ਦੇ ਵਿੱਚ ਜਿਹੜਾ MMA power slap championship ਜਿੱਤੀ ਹੈ। ਜਸਕਰਨ ਨੇ ਦੂਜੇ ਦੌਰ ਵਿੱਚ ਇੱਕ ਅਮਰੀਕੀ ਖਿਡਾਰੀ ਨੂੰ ਇੱਕ ਹੀ ਚਪੇੜ ਦੇ ਵਿੱਚ ਬਾਹਰ ਕਰ ਦਿੱਤਾ। ਖਾਲਸਾ ਕਾਲਜ ਜਲੰਧਰ ਦੇ ਮੁੱਕੇਬਾਜ਼ੀ ਕੋਚ ਜਸਕਰਨ ਸਿੰਘ ਨੇ ਅਬੂ ਧਾਬੀ ਦੇ ਵਿੱਚ MMA power slap championship ਜਿੱਤ ਲਈ ਹੈ। ਜਸਕਰਨ ਨੇ ਦੂਜੇ ਦੌਰ ਦੇ ਵਿੱਚ ਇੱਕ ਅਮਰੀਕੀ ਖਿਡਾਰੀ ਨੂੰ ਇੱਕ ਹੀ ਥੱਪੜ ਦੇ ਨਾਲ ਬਾਹਰ ਕਰ ਦਿੱਤਾ। ਜਸਕਰਨ ਸਿੰਘ ਦਾ ਥੱਪੜ ਇੰਨਾ ਜ਼ਬਰਦਸਤ ਸੀ ਕਿ ਅਮਰੀਕੀ ਖਿਡਾਰੀ ਜ਼ਮੀਨ ਤੇ ਡਿੱਗ ਪਿਆ। ਇਸ ਨੌਕਆਊਟ ਨੇ ਤੀਜੇ ਦੌਰ ਨੂੰ ਰੋਕ ਦਿੱਤਾ। ਮੋਗਾ ਦੇ ਪਿੰਡ ਸੇਦੋਕੇ ਦੇ ਜੰਪਲ ਜਸਕਰਨ ਸਿੰਘ ਪੇਸ਼ੇ ਤੋਂ ਇੱਕ ਵੈਟਰਨਰੀ ਡਾਕਟਰ ਨੇ। ਇੱਥੇ ਦੱਸ ਦਈਏ ਕਿ ਜਸਕਰਨ ਸਿੰਘ ਤੋਂ ਪਹਿਲਾਂ ਰੋਪੜ ਦੇ ਜੁਝਾਰ ਸਿੰਘ ਨੇ ਅਬੂ ਧਾਬੀ ਦੇ ਵਿੱਚ ਰੂਸੀ ਹੈਵੀਵੇਟ ਅਨਾਤੋਲੀ ਨੂੰ ਹਰਾ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਸੀ। ਮੋਗਾ ਦੇ ਜਸਕਰਨ ਸਿੰਘ ਇਹ ਚੈਂਪੀਅਨਸ਼ਿਪ ਜਿੱਤਣ ਵਾਲੇ ਦੂਜੇ ਪੰਜਾਬੀ ਬਣ ਗਏ ਨੇ। ਜਸਕਰਨ ਸਿੰਘ ਜਦੋਂ ਚੈਂਪੀਅਨਸ਼ਿਪ ਜਿੱਤਣ ਤੋਂ ਬਾਅਦ ਪਹਿਲੀ ਵਾਰ ਆਪਣੇ ਪਿੰਡ ਸੈਦੋਕੇ ਪੁੱਜੇ ਤਾਂ ਲੋਕਾਂ ਨੇ ਉਹਨਾਂ ਦਾ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ। ਉਹਨਾਂ ਦੇ ਪਿਤਾ ਮਿੱਠੂ ਸਿੰਘ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ। ਉਹਨਾਂ ਦੇ ਪੁੱਤਰ ਨੇ ਆਪਣੇ ਪਿੰਡ, ਪੰਜਾਬ ਅਤੇ ਭਾਰਤ ਦਾ ਨਾਮ ਰੌਸ਼ਨ ਕੀਤਾ। ਜਸਕਰਨ ਸਿੰਘ ਨੇ ਦੱਸਿਆ ਕਿ ਉਹ ਇੱਕ ਸਰਕਾਰੀ ਡਾਕਟਰ ਨੇ, ਪਰ ਉਹ ਖੇਡਾਂ ਵਿੱਚ ਵੀ ਸਮਾਂ ਕੱਢਦੇ ਨੇ। ਉਹ 13 ਸਾਲਾਂ ਤੋਂ ਮੁੱਕੇਬਾਜ਼ੀ ਕਰ ਰਹੇ ਨੇ। ਖਾਲਸਾ ਕਾਲਜ ਜਲੰਧਰ ਵਿੱਚ ਬੱਚਿਆਂ ਨੂੰ ਸਿਖਲਾਈ ਦਿੰਦੇ ਨੇ। ਮੁੱਕੇਬਾਜ਼ੀ ਦੇ ਨਾਲ-ਨਾਲ ਉਹਨਾਂ ਨੇ ਹੁਣ ਪਾਵਰ ਸਲੈਪ ਮੁਕਾਬਲੇ ਵਿੱਚ ਵੀ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਹੈ। ਜਸਕਰਨ ਨੇ ਦੱਸਿਆ ਕਿ ਉਹਨਾਂ ਨੇ ਫਾਈਨਲ ਵਿੱਚ ਪਹੁੰਚਣ ਤੋਂ ਪਹਿਲਾਂ 30 ਪ੍ਰਤੀਯੋਗੀਆਂ ਨੂੰ ਹਰਾਇਆ ਸੀ। ਫਾਈਨਲ ਮੁਕਾਬਲਾ ਇੱਕ ਅਮਰੀਕੀ ਖਿਡਾਰੀ ਦੇ ਖਿਲਾਫ ਸੀ। ਉਹਨਾਂ ਦੇ 9 ਸਾਲਾਂ ਦੇ ਮੁੱਕੇਬਾਜ਼ੀ ਦੇ ਤਜਰਬੇ ਅਤੇ 13 ਕੌਮਾਂਤਰੀ ਟੂਰਨਾਮੈਂਟਾਂ ਵਿੱਚ ਭਾਰਤ ਦੀ ਪ੍ਰਤੀਨਿਧਤਾ ਕਰਨ ਨਾਲ ਉਹਨਾਂ ਨੂੰ ਇਸ ਚੁਣੌਤੀਪੂਰਨ ਖੇਡ ਵਿੱਚ ਫਾਇਦਾ ਹੋਇਆ। ਜਸਕਰਨ ਸਿੰਘ ਨੇ ਕਿਹਾ ਕਿ ਉਹਨਾਂ ਨੇ ਸਿਰਫ ਇੱਕ ਸਾਲ ਪਹਿਲਾਂ ਪਾਵਰ ਸਲੈਪ ਦੀ ਸਿਖਲਾਈ ਲੈਣੀ ਸ਼ੁਰੂ ਕੀਤੀ ਸੀ। ਉਹਨਾਂ ਦੀ ਸਖਤ ਮਿਹਨਤ, ਤੰਦਰੁਸਤੀ ਅਤੇ ਤਕਨੀਕ ਉਹਨਾਂ ਨੂੰ ਜਿੱਤ ਵੱਲ ਲੈ ਗਈ। ਆਪਣੀ ਜਿੱਤ ਤੋਂ ਬਾਅਦ ਜਸਕਰਨ ਨੇ ਕਿਹਾ ਕਿ ਸਿਰਫ ਸ਼ੁਰੂਆਤ ਹੈ ਅਤੇ ਉਹ ਕੌਮਾਂਤਰੀ ਪੱਧਰ ਤੇ ਦੇਸ਼ ਲਈ ਹੋਰ ਪ੍ਰਾਪਤੀਆਂ ਕਰਨਾ ਚਾਹੁੰਦੇ ਨੇ। ਪਾਵਰ ਸਲੈਪ ਮੁਕਾਬਲੇ ਵਿੱਚ ਜਸਕਰਨ ਸਿੰਘ ਦੀ ਜਿੱਤ ਤੇ ਮੋਗਾ ਦੇ ਨਿਹਾਲ ਸਿੰਘ ਵਾਲਾ ਹਲਕੇ ਤੋਂ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਨੇ ਕਿਹਾ ਸੀ ਕਿ ਜਸਕਰਨ ਸਿੰਘ ਦੀ ਸਫਲਤਾ ਨੇ ਹੋਰ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਹੈ। ਉਹਨਾਂ ਐਲਾਨ ਕੀਤਾ ਕਿ ਪਿੰਡ ਸੈਦੋਕੇ ਦੇ ਗਰਾਊਂਡ, ਜਿੱਥੋਂ ਜਸਕਰਨ ਨੇ ਆਪਣਾ ਕਰੀਅਰ ਸ਼ੁਰੂ ਕੀਤਾ, ਉਹਨਾਂ ਨੂੰ 59 ਲੱਖ ਰੁਪਏ ਦੀ ਲਾਗਤ ਨਾਲ ਇੱਕ ਸਟੇਡੀਅਮ ਵਿੱਚ ਬਦਲ ਦਿੱਤਾ ਜਾਵੇਗਾ। ਜਸਕਰਨ ਸਿੰਘ ਨੇ ਕਿਹਾ ਕਿ ਉਹਨਾਂ ਨੇ ਦਿੱਲੀ ਤੋਂ ਪੰਕਜ ਖੰਨਾ ਦੀ ਅਗਵਾਈ ਹੇਠ ਇਹ ਮੁਕਾਬਲੇ ਵਿੱਚ ਹਿੱਸਾ ਲਿਆ ਸੀ। ਉਹਨਾਂ ਦੇ ਕੋਚ ਕੁਲਦੀਪ ਸਿੰਘ ਹਨ, ਜੋ ਰੇਲਵੇ ਵਿੱਚ ਕੰਮ ਕਰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।